ਤਾਂ ਇੱਕ ਦੁਖਦਾਈ ਖਬਰ ਹੈ, ਨਕੋਦਰ ਦੇ ਮੰਦਿਰ ਤੇ ਜੋ ਪੂਜਾ ਕਰਦੇ ਬਾਬਾ ਮਹੰਤ ਜੀ ਤੇ ਇੱਕ ਜਾਨਲੇਵਾ ਹਮਲਾ ਹੋਇਆ ਹੈ ਤੇ ਔਰ ਉਹਨਾਂ ਦੇ ਮੱਥੇ ਤੇ ਸਟਿਚਿੰਗ ਵੀ, ਯਾਨੀ ਕਿ ਟਾਂਕੇ ਵੀ ਲੱਗੇ ਹੈ। ਤਾਂ ਬਾਬਾ ਜੀ ਆਪਣੇ ਨਾਲ ਰਹਿਣਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਨਕੋਦਰ ਵਾਸੀ ਜੋ ਸਾਰੇ ਇਕੱਠੇ ਹੋਏ ਹੈ, ਤਾਂ ਗੱਲਬਾਤ ਕੀ ਹੋਈ ਹੈ, ਬਾਬਾ ਜੀ ਆਪਣੇ ਨਾਲ ਨੇ। ਹਾਂਜੀ ਬਾਬਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂ ਬਾਬਾ ਜੀ, ਕਿ ਮੈਂ ਬਹੁਤ ਇੱਕ ਦੁਖਦਾਈ ਗੱਲ ਹੈ ਕਿ ਤੁਹਾਡੇ ਟਾਂਕੇ ਲੱਗੇ ਹੋਏ ਆ, ਇਹ ਕਿਸ ਤਰ੍ਹਾਂ ਸਾਰਾ ਹੋਇਆ ਜੀ?
ये सर जी, हम 4:30 बजे हम चाय पिए, चाय पी के कौली रख के बैठे रहे, बैठ के हम समाचार सुन रहे थे। उसकी टाइम थोड़ी देर के बाद एक लड़की आई और हमला कर दिया उसने। मारे मेरे को, मेरे खून निकलने का बहुत सारा। मैं हाथ रखे, एक लोई था, लोई पर हाथ ऐसे रख के और मैं कहा, "बचाओ, पकड़ो, पकड़ो, बचाओ, बचाओ, मुझे मार दिया, मार दिया।" लड़की सब बाहर थे, लड़की डर के मारे लड़की को हाथ नहीं लगाया है, ऐसे करके हमको।
उसके बाद आगे बाबा जी, जो लड़की था वो चला गया कि वहाँ पर मौजूद था?
नहीं, भाग गई वो दौड़ के।
उसके बारे में आपको कुछ पता चला उस टाइम भी, ये कौन है, कहाँ से आया ये कोई?
ये है नकोदर का मंदिर से, उसकी दवाई चल रही थी। उसके बाद आज पीओ आया था, कहता है हमारी लड़की ठीक नहीं है, डिप्रेशन में है।
हाँ, इस बार स्टिचिंग वगैरह भी हुई है, टांके भी लगे हुए हैं?
हाँ, टांके लगे हुए, तीन टांके लगे हैं। ये रात भी गया अस्पताल में गया था, अस्पताल से टांके लगे, रिपोर्ट लिखाए, समझे। अभी सब आए थे, सचिव साहब सब आए थे, बोले कार्रवाई शाम को करेंगे अब।
ਤਾਂ ਹੁਣ ਬਾਬਾ ਜੀ, आपकी सेहत कैसे, ठीक हो आप स्वस्थ?
अभी दर्द हो रही है, पर मैं महसूस नहीं होने देता हूँ किसी को। दर्द बहुत होती है, आंखों में चोट लगी है, तो इसलिए बहुत दर्द होती है। एक सहन शक्ति है, वो रब की कृपा से, वाहिगुरु की कृपा से, तो मैं सह रहा हूँ, लेकिन दर्द बहुत होती है।
ਹਾਂ, ਹਾਲਾਤ ਚਿੰਤਾਜਨਕ ਕਹਿ ਸਕਦੇ ਹਾਂ ਬਾਬਾ ਜੀ ਦੇ ਮੱਥੇ ਉੱਪਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਟਿਚਿੰਗ ਵਗੈਰਾ ਹੋਈ ਹੈ। ਇਹ ਪਰਨਾ ਵਗੈਰਾ ਜਿਹਾ ਬੰਨ੍ਹਿਆ, ਪਰ ਫਿਰ ਵੀ ਕਾਫੀ ਅੱਗੇ ਤੱਕ ਹੈ। ਤਾਂ ਦਰਦ ਹੈ, ਜਦੋਂ ਕੋਈ ਵੀ ਸੱਟ ਵਗੈਰਾ ਵੱਜਦੀ ਹੈ ਤਾਂ ਦਰਦ ਹੁੰਦਾ। ਤਾਂ ਉਸ ਤਰ੍ਹਾਂ ਬਾਬਾ ਤਾਂ ਕਹਿੰਦੇ ਕਿ ਵਾਹਿਗੁਰੂ ਦੇ ਭਾਣੇ ਦੇ ਵਿੱਚ ਆ ਮੈਂ, ਪਰ ਦਰਦ ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਆਪਣੇ ਮੂੰਹੋਂ ਜ਼ਿਆਦਾ ਬਿਆਨ ਉਹ ਸ਼ਾਇਦ ਨਾ ਕਰਦੇ ਹੋਣ, ਪਰ ਜੋ ਦਰਦ ਉਹਨਾਂ ਨੂੰ ਹੋ ਰਿਹਾ ਹੈ ਉਹ ਇੱਕ ਚਿੰਤਾ ਦਾ ਵਿਸ਼ਾ ਹੈ। ਤਾਂ ਵੀਰ ਜੀ ਆਪਣੇ ਨਾਲ, ਸਰ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਸਰ, ਟਾਂਕੇ ਵਗੈਰਾ ਲੱਗੇ ਹੋਏ ਆ, ਹਾਲਾਤ ਨਕੋਦਰ ਦੇ ਕਾਫੀ ਜ਼ਿਆਦਾ ਮਾੜੇ ਕਹਿ ਸਕਦੇ ਕਿ ਇੱਕ ਕਿਸੇ ਨੇ ਵੀ ਹਮਲਾ ਕੀਤਾ, ਉਸ ਦਾ ਪਰਿਵਾਰ ਵੀ ਹੋਊਗਾ, ਪਰਿਵਾਰਕ ਮੈਂਬਰ ਹੀ ਹੋਣਗੇ, ਘਰ 'ਚ ਨਹੀਂ ਰੱਖਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖਣਾ ਹਰਦੀਪ ਜੀ ਕੀ ਆ, ਸਾਡਾ ਗੁਰੂ ਸਥਾਨ ਹੈ, ਸਾਡੇ ਕੋਲ ਤਾਂ ਗੱਲ ਨਹੀਂ ਹੁੰਦੀ ਪਈ। ਦੇਖੋ, ਇੱਕ ਤਾਂ ਪਹਿਲਾਂ ਹੀ ਉਹ ਮਤਲਬ ਕਿ ਲੋਕਾਂ ਦੇ ਸਹਾਰੇ ਨਾਲ ਚੱਲਦੇ ਪਏ ਆ, ਆਪ ਤੇ ਮੁਕਾਬਲਾ ਵੀ ਨਹੀਂ ਕਰ ਸਕਦੇ ਅਗਲੇ ਦਾ, ਪਰ ਲੇਕਿਨ ਦੇਖੋ ਦੁਹਾਈ ਰੱਬ ਦੀ, ਉਹਨੇ ਮਾਰਨ ਲੱਗੀ ਨੇ ਮਾੜਾ ਜਿਹਾ ਵੀ ਉਹਦੇ ਮਨ ਨਹੀਂ ਪਸੀਚਿਆ, ਉਹਦੇ ਪਰਿਵਾਰ ਦਾ ਮਨ ਨਹੀਂ ਪਸੀਚਿਆ ਵੀ ਦੱਸੋ ਤੂੰ ਆ ਕੇ ਹਮਲਾ ਕਰ ਦਿੱਤਾ, ਵੀ ਕੀ ਇਹ ਤੇਰੇ ਨਾਲ ਕੀ ਤੇਰੀ ਜ਼ਾਤੀ ਦੁਸ਼ਮਣੀ ਸੀ, ਕਾਹਦੇ ਵਾਸਤੇ ਸਾਡੇ ਨਾਲ ਇਹ ਧੱਕਾ ਜਿਹੜਾ ਕਰ ਦਿੱਤਾ ਤੂੰ। ਹੁਣ ਗੱਲ ਜਿਹੜੀ ਇਹ ਆ ਵੀ ਮਹਾਰਾਜ ਦੇ ਹੁਣ ਦੇਖੋ ਸੱਟ ਇਹਨਾਂ ਦੇ ਲੱਗੀ ਹੈ, ਇਹ ਤਾਂ ਸਾਰੀ ਦਿਹਾੜੀ ਰੱਬ ਰੱਬ ਕਰਨ ਵਾਲੇ ਬੰਦੇ, ਗੁਰੂ ਮਹਾਰਾਜ। ਸਾਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਕਾਹਦੇ ਵਾਸਤੇ ਉਹਨੇ ਇਹ ਕੰਮ ਕੀਤਾ।
ਤੇ ਹੁਣ ਜੀ ਕੀ ਬਹੁਤ ਸਾਰੇ ਨਕੋਦਰ ਵਾਸੀ ਇਕੱਠੇ ਹੋਏ ਆ, ਐਕਸ਼ਨ ਕੀ ਲਿਆ ਗਿਆ, ਕੀ ਕਾਰਵਾਈ ਕੀਤੀ ਔਰ ਕਿਸ ਤਰ੍ਹਾਂ ਸਰ ਹੋਇਆ?
ਐਕਸ਼ਨ ਤਾਂ ਦੇਖੋ ਹਰਦੀਪ ਜੀ, ਗੱਲ ਹੈਗੀ ਏਦਾਂ, ਪਰਿਵਾਰ ਦੇ ਉਹਨਾਂ ਦਾ ਕੁੜੀ ਲੜਕੀ ਦੇ ਫਾਦਰ ਸਾਹਿਬ ਆਏ ਸੀ, ਲੇਕਿਨ ਜੋ ਸ਼ਹਿਰ ਦੇ ਵਿੱਚੋਂ ਸਾਨੂੰ ਰਿਪੋਰਟ ਇਹ ਮਿਲੀ ਆ ਕਿ ਲੜਕੀ ਨੇ ਪਹਿਲੀ ਵਾਰੀ ਨਹੀਂ, ਅੱਗੇ ਵੀ ਜਿਹੜੇ ਇਦਾਂ ਦੇ ਕਈ ਵਾਰੀ ਚਾਂਸ ਇਹ ਕਰ ਚੁੱਕੀ ਆ, ਪਰ ਪਰਿਵਾਰ ਨੇ ਇਹਨੂੰ ਨੱਥ ਕੋਈ ਨਹੀਂ ਪਾਈ। ਇਹ ਜਦ ਇਹ ਲੜਕੀ ਜੇ ਕੋਈ ਕਹਿੰਦੇ ਆ ਵੀ ਮੈਂਟਲੀ ਡਿਸਟਰਬ ਆ, ਤੇ ਪਰਿਵਾਰ ਨੂੰ ਚਾਹੀਦਾ ਸੀ ਕਿ ਇਹਨੂੰ ਜੇ ਮੈਂਟਲੀ ਡਿਸਟਰਬ ਆ ਤੇ ਇਹਨੂੰ ਉਸ ਕਸਟਡੀ ਤੇ ਜਾਂ ਇਹਦਾ ਇਲਾਜ ਕਰਾਵੇ। ਇਹ ਜੇ ਹੁਣ ਮੈਂਟਲੀ ਡਿਸਟਰਬ, ਇਹ ਥੋੜੀ ਵੀ ਲੋਕਾਂ ਨੂੰ ਆ ਕੇ ਤੇ ਮਾਰ ਹੀ ਦੇਗੀ ਆ ਕੇ। ਤੇ ਹੁਣ ਇਹ ਅੱਜ ਤੇ ਦੇਖੋ ਗੱਲ ਇਹ ਆ ਵੀ ਇਹ ਹੁਣ ਸੋਟੀਆਂ ਮਾਰੀਆਂ, ਡਾਂਗਾਂ ਮਾਰੀਆਂ, ਬਚਾਅ ਹੋ ਗਿਆ ਮੰਦਰ 'ਚ, ਚਲੋ ਲੋਕ ਇਕੱਠੇ ਹੋ ਭੱਜ ਗਏ ਬਾਹਰ। ਤੇ ਜੇ ਕਿਤੇ ਇਕੱਲੇ ਹੁਣ ਇਹ ਤਾਂ ਵਿਚਾਰੇ ਉਹਨੂੰ ਰੋਕ ਵੀ ਨਹੀਂ ਸਕਦੇ।
ਬਿਲਕੁਲ ਜੀ, ਇਹ
ਤੇ ਇਹ ਰੋਕ ਹੀ ਨਹੀਂ ਸਕਦੇ ਤੇ ਉਹਦੇ ਕੋਈ ਹੋਰ ਜਾਨੀ ਮਾਲ ਦਾ ਨੁਕਸਾਨ ਜਦੋਂ ਮਰਜ਼ੀ ਉਹ ਕਰ ਦੇਵੇ। ਤੇ ਫੇਰ ਕਹਿੰਦੇ ਜੀ ਉਹ ਦਿਮਾਗੀ ਤੌਰ ਤੇ ਡਿਸਟਰਬ ਆ, ਤੇ ਜੇ ਫਰਜ਼ ਕਰੋ ਕੱਲ੍ਹ ਨੂੰ ਕੋਈ ਜਾਣ ਵਾਲਾ ਬੰਦਾ ਉਹਦੇ ਤੇ ਉਹ ਹਮਲਾ ਕਰ ਦੇਵੇ, ਮੂਹਰੇ ਉਹ ਉਹਦੇ ਤੇ ਹਮਲਾ ਕਰ, ਫੇਰ ਇਹਨਾਂ ਨੇ ਜਿਹੜੇ ਘਰ ਦੇ ਇਹਨਾਂ ਨੇ ਕਹਿਣਾ ਜੀ ਇਹ ਸਾਡੀ ਲੜਕੀ ਠੀਕ ਸੀ, ਇਹਨੇ ਉਸ ਬੰਦੇ ਤੇ ਕਾਰਵਾਈ ਕਰਾਉਂਦੇ ਫਿਰਨਗੇ।
ਜੀ, ਹਾਂ, ਬਹੁਤ ਵਾਰ ਹੁੰਦਾ ਵੀ ਹੈ, ਬਹੁਤ ਵਾਰ ਹੁੰਦਾ ਹੈ ਜੀ।
ਤੇ ਇਸ ਕਰਕੇ ਇਹ ਤੇ ਜਿਹੜੀ ਬੜੀ ਮੰਦਭਾਗੀ ਘਟਨਾ ਹੋਈ ਆ, ਪਰਿਵਾਰ ਨੂੰ ਪੂਰੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਆ ਵੀ ਇਹ ਜਿਹੜੀ ਲੜਕੀ ਆ ਇਹਨੂੰ ਨੱਥ ਪਾਈ ਜਾਵੇ। ਜੇ ਅਵਾ ਤਵਾ
ਸਰ, ਕਹਿੰਦੇ ਤੁਸੀਂ ਇਕੱਠੇ ਹੋਏ ਹੋ ਕਿ ਉਸ ਨੂੰ ਮਾਫ ਕਰ ਦਿੱਤਾ ਗਿਆ ਜਾਂ ਉਸਨੇ ਗਲਤੀ ਮੰਨੀ ਹੈ?
ਨਹੀਂ, ਬਿਲਕੁਲ ਨਹੀਂ ਜੀ, ਨਹੀਂ, ਕੋਈ ਮਾਫੀ ਵਾਲੀ ਗੱਲ ਨਹੀਂ ਜੀ। ਪਹਿਲਾਂ ਐਕਸ਼ਨ ਤੇ ਇਹ ਆ ਵੀ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਆਇਆ ਸੀ, ਉਹਨੇ ਇਹ ਗੱਲ ਕਹੀ ਆ ਕਿ ਪਰਿਵਾਰ ਦੇ ਜਿਹੜੇ ਉਹਦੇ ਲੋਕ ਆ ਲੜਕੀ ਦੇ, ਉਹ ਅਸੀਂ ਸੱਦੇ ਆ, ਉਹ ਆਪਣੀ ਜ਼ਿੰਮੇਵਾਰੀ ਜੇ ਤਾਂ ਸਾਨੂੰ ਸੈਟੀਸਫਾਈ ਕਰਦੇ ਆ ਕਿ ਅਸੀਂ ਜਿਹੜੀ ਲੜਕੀ ਨੂੰ ਨੱਥ ਪਾਵਾਂਗੇ, ਫਿਰ ਤੇ ਚਲੋ ਠੀਕ ਆ, ਨਹੀਂ ਤਾਂ ਫਿਰ ਜੋ ਬਣਦੀ ਕਾਰਵਾਈ ਉਹ ਕਾਰਵਾਈ ਹੋਊਗੀ ਜੀ। ਜੋ ਕਿਉਂਕਿ MLR ਜਿਹੜੀ ਆ ਉਹ ਕੱਟੀ ਗਈ ਆ, ਸੱਟ ਬਹੁਤ ਜ਼ਿਆਦਾ ਲੱਗੀ ਆ, ਇਹ ਹੁਣ ਕਿੱਦਾਂ ਬੈਠੇ ਸਾਨੂੰ ਪਤਾ ਆ, ਇਹ ਵੀ ਸਿਰਫ ਇਸ ਕਰਕੇ ਵੀ ਹਾਂਜੀ, ਤੇ ਬਾਕੀ ਜਿੱਦਾਂ ਜੋ ਫੈਸਲਾ ਹੋਊਗਾ ਫਿਰ ਆਪਾਂ ਦੇਖਦੇ ਹਾਂ।
ਬਿਲਕੁਲ ਜੀ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ।
ਸ਼ਾਮ ਨੂੰ 6 ਵਜੇ ਸਾਨੂੰ ਉਹਨਾਂ ਨੇ ਸੱਦਿਆ ਜੀ।
ਤਾਂ ਤੁਸੀਂ ਤਕਰੀਬਨ ਸਾਰੀ ਗੱਲਬਾਤ ਸੁਣ ਚੁੱਕੇ ਹੋ, ਕੀ ਹੋਇਆ, ਕਿਸ ਨੇ ਹਮਲਾ ਕੀਤਾ। ਔਰ ਤਕਰੀਬਨ 6 ਵਜੇ ਇੱਕ ਵਾਰ ਫੇਰ ਨਕੋਦਰ ਵਾਸੀ ਕਹਿ ਸਕਦੇ ਕਿ ਜੋ ਹੁਣ ਇਕੱਠੇ ਹੋਏ ਆ, ਉਹ ਇਕੱਠੇ ਹੋਣਗੇ। ਜੇਕਰ ਕਾਰਵਾਈ ਹੁੰਦੀ ਹੈ, ਕੀ ਰਿਪੋਰਟ ਹੋਏਗੀ, ਮੈਂ ਜਲਦ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news. Cameraman Sonu ਦਾ ਹਰਦੀਪ, ਸ਼ਿਵਾਲਿਕ ਮੰਦਿਰ, ਨਕੋਦਰ।